ਮਹੀਨਿਆਂ ਤੋਂ ਇਹ ਝਗੜਾ ਚੱਲ ਰਿਹਾ ਸੀ, ਜਿਸ ਦੇ ਚਲਦੇ ਗੋਲੀਆਂ ਚਲਾਈਆਂ ਗਈਆਂ ਨੇ।
ਦੋ ਘਰ ਨੇ, ਉਹਨਾਂ ਦੇ ਵਿੱਚ ਇੱਕ ਤਾਂ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਦੂਸਰਾ ਇੱਥੇ ਜਿਹੜੇ ਕੈਮਰਾਜ਼ ਦਾ ਕੈਮਰਾ ਦੀ ਪੋਜੀਸ਼ਨ ਨੂੰ ਲੈ ਕੇ ਦੋ ਘਰਾਂ ਦੇ ਵਿੱਚ ਥੋੜੀ ਦੇਰ ਦੀ ਬਹਿਸ ਵਸਈਆ ਹੋ ਰਿਹਾ ਸੀਗਾ। ਤੇ ਹੁਣ ਸਾਨੂੰ ਦੋਨਾਂ ਤਰ੍ਹਾਂ ਨੂੰ ਕੰਪਲੇਂਟ ਆਈ ਹੈ ਤੇ ਉਹ ਕੰਪਲੇਂਟ ਨੂੰ ਵੈਰੀਫਾਈ ਕੀਤਾ ਜਾਵੇਗਾ। ਇੱਕ ਧਿਰ ਕਹਿ ਰਹੀ ਹੈ ਕਿ ਦੂਸਰੇ ਪਾਸੋਂ ਵੈਪਨ ਤੋਂ ਫਾਇਰ ਕੀਤਾ ਗਿਆ ਤੇ ਸੈਕੰਡਲੀ ਇਹਨਾਂ ਵੱਲੋਂ ਕੰਪਲੇਂਟ ਹੈ ਕਿ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ, ਵੀਹ ਤੀਹ ਜਾਣੇ ਇਕੱਠੇ ਹੋ ਕੇ ਆਏ ਸੀਗੇ। ਤੇ ਹੁਣ ਅਸੀਂ ਫੁਟੇਜ ਦੇਖ ਰਹੇ ਹਾਂ, ਲੋ- ਅਹ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ।
ਲੋਕ ਇਲਜ਼ਾਮ ਵੀ ਲਗਾ ਰਹੇ ਆ ਚੇਅਰਮੈਨ ਦੇ ਬ੍ਰਦਰ ਦੇ ਉੱਤੇ, ਤਾਂ ਰਾਜਨੀਤਿਕ ਦਬਾਅ ਦੀ ਵੀ ਗੱਲ ਕਰ ਰਹੇ ਹੈ, ਤੇ ਸਹੀ ਕੀ ਹੈ?
ਸਰ, ਜਿਹਨੇ ਫਾਇਰ ਕੱਢੇ ਆ ਸਰ,
ਕੋਈ ਰਾਜਨੀਤਿਕ ਦਬਾਅ ਵਾਲੀ ਗੱਲ ਨਹੀਂ ਹੈ ਜੀ। ਜੋ ਵੀ ਜੇ ਕਿਸੇ ਨੇ ਲਾਅ ਨੂੰ ਹੱਥ 'ਚ ਲਿਆ ਹੈ, ਲਾਅ ਸਾਰਿਆਂ ਲਈ ਇੱਕ ਹੈ, ਤੇ ਜੇ ਕਿਸੇ ਨੂੰ ਲਾਅ ਨੂੰ ਹੱਥ 'ਚ ਲਿਆ ਹੈ, ਜੋ ਵੀ ਜਿਸ ਵੀ ਲਾਅ ਦੀ ਇਨਫ੍ਰਿੰਜਮੈਂਟ ਹੋਊਗੀ, ਉਹਦੇ ਬੇਸਿਸ ਉੱਤੇ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹਨੇ ਫਾਇਰ ਕੱਢੇ ਆ ਉਹ ਕੌਣ ਹੈ, ਬੰਦਾ ਕੌਣ ਹੈ ਜੀ?
ਇਹ ਅਲੈਜ ਕੀਤਾ ਜਾ ਰਿਹਾ ਹੈ ਕਿ ਜੀ ਗਿੰਨੀ ਹੈ, ਜੋ ਕਿ ਇਹਨਾਂ ਦਾ ਨੇਬਰ ਹੈ, ਉਹਨਾਂ ਤੇ ਇਹ ਕਹਿ ਰਿਹਾ ਕਿ ਉਹਨਾਂ ਨੇ ਦੋ ਫਾਇਰ ਕੀਤੇ।
ਸਰ, ਖੋਲ ਲੱਭ ਗਈ ਜੀ?
ਨਹੀਂ, ਮੌਕੇ ਤੋਂ ਕੋਈ ਖੋਲ ਨਹੀਂ ਬਰਾਮਦ ਹੋਇਆ, ਪਰ ਅਸੀਂ ਫਿਲਹਾਲ ਵੈਰੀਫਾਈ ਕਰਨ ਲਈ ਅਹ, ਜਿਹੜਾ ਵੈਪਨ ਹੈ ਉਹਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ ਹੋਇਆ ਹੈ।
ਸਰ, ਕੋਈ ਅਰੈਸਟ ਵੀ ਪਾਈ ਹੈ ਇਸ ਮਾਮਲੇ 'ਚ?
ਨਹੀਂ, ਹਜੇ ਸਟੇਟਮੈਂਟ ਲਿਖ ਕੇ ਜੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਸਰ, ਉਸ ਵੈਪਨ ਨੂੰ ਸੀਸੀਐਲ ਦੇ ਵਿੱਚ, ਸੀਐਫਐਲ ਦੇ ਵਿੱਚ ਭੇਜੋਗੇ?
ਹਾਂਜੀ, ਭੇਜਿਆ ਜਾਵੇਗਾ ਜੀ, ਵੈਰੀਫਾਈ ਕੀਤਾ ਜਾਵੇਗਾ।
ਹਾਂ, ਕਿਉਂਕਿ ਉਹ ਤਾਂ ਵੈਰੀਫਾਈਡ ਉੱਥੇ ਹੀ ਹੋਊਗਾ।
ਹਾਂਜੀ ਜੀ ਜੀ।
ਸਰ, ਤੇ ਇਹ ਵਿਚਾਰੇ ਬਹੁਤ ਦੁਖੀ ਹੈ।
ਬਾਕੀ ਕੈਮਰਾ ਦੀ ਫੁਟੇਜ ਵੀ ਦੇਖੀਆਂ ਜਾਣਗੀਆਂ ਜੀ। ਇਹ ਫੈਮਿਲੀ ਕੋਲ ਵੀ ਕੈਮਰਾ ਲੱਗੇ ਹੋਏ ਆ, ਉਹਨਾਂ ਦੇ ਵੀ ਕੈਮਰੇ ਲੱਗੇ ਹੋਏ ਆ, ਤੇ ਕੈਮਰਿਆਂ ਤੋਂ ਸਾਰੀ ਗੱਲ ਕਲੀਅਰ ਹੋਈ ਜਾਊਗੀ। ਫੁਟੇਜ ਦੇਖ ਕੇ ਤੇ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਦੇ ਬਿਆਨਾਂ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਪੱਤਰਕਾਰਾਂ ਦੇ ਉੱਤੇ ਫਾਇਰ ਕਰਨ ਦਾ
ਇਹ ਗੱਲ ਤਾਂ ਜੀ ਹੁਣ ਜਦੋਂ ਵੈਰੀਫਾਈ ਹੁੰਦੀ ਹੈ, ਅਸੀਂ ਤੁਹਾਨੂੰ ਡਿਟੇਲਸ ਉਹ ਤੋਂ ਬਾਅਦ ਹੀ ਦੱਸ ਸਕਦੇ ਹਾਂ, ਇਨਵੈਸਟੀਗੇਸ਼ਨ ਤੋਂ ਬਾਅਦ ਹੀ।
ਇੱਕ ਜਿਹੜਾ ਪੱਤਰਕਾਰ ਵੀ ਉੱਥੇ ਬੰਦ ਕੀਤਾ।
ਕਿਸੇ ਨੂੰ ਕਿਸੇ ਨੂੰ ਅਰੈਸਟ ਨਹੀਂ ਕੀਤਾ ਜੀ। ਮੌਕੇ ਤੇ ਦੋਨੋਂ ਜਾਣਿਆਂ ਨੇ ਦੂਜਿਆਂ ਦੇ ਖਿਲਾਫ ਕੰਪਲੇਂਟ ਕੀਤੀ ਸੀਗੀ। ਅਸੀਂ ਮੌਕਾ ਦੇਖਣ ਆਏ ਹਾਂ, ਮੌਕਾ ਦੇਖ ਕੇ ਅਸੀਂ ਥਾਣੇ ਚੱਲੇ ਹਾਂ। ਕਿਸੇ ਨੂੰ ਅਰੈਸਟ ਨਹੀਂ ਕੀਤਾ। ਬਾਇੱਜ਼ਤ ਸਾਰੇ ਉੱਥੇ ਅਸੀਂ ਸਿਰਫ ਇੱਕ ਵਾਰ ਪੁੱਛਗਿੱਛ ਲਈ ਲੈ ਕੇ ਗਏ ਹਾਂ, ਕਿਉਂਕਿ ਕਲੇਮ ਬੜੇ ਸੀਰੀਅਸ ਨੇ, ਬੜੇ ਹੀਨੀਅਸ ਨੇਚਰ ਆਫ ਆਫੈਂਸ ਹੈ ਤੇ ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ। ਬੇਸਿਕਲੀ ਦੋ ਘਰ ਨੇ, ਉਹਨਾਂ ਦੇ ਵਿੱਚ ਇੱਕ ਤਾਂ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਦੂਸਰਾ ਇੱਥੇ ਜਿਹੜੇ ਕੈਮਰਾਜ਼ ਦਾ ਕੈਮਰਾ ਦੀ ਪੋਜੀਸ਼ਨ ਨੂੰ ਲੈ ਕੇ ਦੋ ਘਰਾਂ ਦੇ ਵਿੱਚ ਥੋੜੀ ਦੇਰ ਦੀ ਬਹਿਸ ਵਸਈਆ ਹੋ ਰਿਹਾ ਸੀਗਾ। ਤੇ ਹੁਣ ਸਾਨੂੰ ਦੋਨਾਂ ਤਰ੍ਹਾਂ ਨੂੰ ਕੰਪਲੇਂਟ ਆਈ ਹੈ ਤੇ ਉਹ ਕੰਪਲੇਂਟ ਨੂੰ ਵੈਰੀਫਾਈ ਕੀਤਾ ਜਾਵੇਗਾ। ਇੱਕ ਧਿਰ ਕਹਿ ਰਹੀ ਹੈ ਕਿ ਦੂਸਰੇ ਪਾਸੋਂ ਵੈਪਨ ਤੋਂ ਫਾਇਰ ਕੀਤਾ ਗਿਆ ਤੇ ਸੈਕੰਡਲੀ ਇਹਨਾਂ ਵੱਲੋਂ ਕੰਪਲੇਂਟ ਹੈ ਕਿ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ, ਵੀਹ ਤੀਹ ਜਾਣੇ ਇਕੱਠੇ ਹੋ ਕੇ ਆਏ ਸੀਗੇ। ਤੇ ਹੁਣ ਅਸੀਂ ਫੁਟੇਜ ਦੇਖ ਰਹੇ ਹਾਂ, ਲੋ- ਅਹ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ।
ਲੋਕ ਇਲਜ਼ਾਮ ਵੀ ਲਗਾ ਰਹੇ ਆ ਚੇਅਰਮੈਨ ਦੇ ਬ੍ਰਦਰ ਦੇ ਉੱਤੇ, ਤਾਂ ਰਾਜਨੀਤਿਕ ਦਬਾਅ ਦੀ ਵੀ ਗੱਲ ਕਰ ਰਹੇ ਹੈ, ਤੇ ਸਹੀ ਕੀ ਹੈ?
ਸਰ, ਜਿਹਨੇ ਫਾਇਰ ਕੱਢੇ ਆ ਸਰ।
ਕੋਈ ਰਾਜਨੀਤਿਕ ਦਬਾਅ ਵਾਲੀ ਗੱਲ ਨਹੀਂ ਹੈ ਜੀ। ਜੋ ਵੀ ਜੇ ਕਿਸੇ ਨੇ ਲਾਅ ਨੂੰ ਹੱਥ 'ਚ ਲਿਆ ਹੈ, ਲਾਅ ਸਾਰਿਆਂ ਲਈ ਇੱਕ ਹੈ।